ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਹਾਂ ਪਸ਼ੂ ਮੇਲਾ ਜਿਹੜਾ ਧਨੌਲੇ ਚੱਲ ਰਿਹਾ ਮੇਲੇ ਤੋਂ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੇਖ ਸਕਦੇ ਦੋਸਤੋ, ਬਹੁਤ ਸੋਹਣੀ ਝੋਟੀ ਮੋਹਰਾ ਨਸਲ ਦੀ ਦਿਖਾਉਣੇ ਤੁਹਾਨੂੰ ਇੱਕ ਨਗੀਨਾ ਹੀ ਆ ਦੋਸਤੋ, ਟੌਪ ਦੀ ਝੋਟੀ ਦੋਸਤੋ ਬਈ ਆ ਸਿਰਾ ਹੀ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਜੀ।
विकास है भाई, गांव बुढ़ान, जिला जींद, हरियाणा।
ਜੀਂਦ ਹਰਿਆਣੇ ਸੇ ਆ ਬਾਈ ਜੀ। ਬਿਊਟੀ ਕੰਪੀਟੀਸ਼ਨ ਚ ਪਾਉਣੀ ਆ?
ड्राई जी।
ਡਰਾਈ ਚ, ਠੀਕ ਆ। ਤੇ ਸੂਆ ਇਹ?
दूजा भाई।
ਦੂਜਾ ਸੂਗੀ?
दूजे सुएगी।
ਦੂਜੇ ਸੂਏ ਕੀ। ਪਹਿਲੇ ਸੂਏ ਚ ਕਿਤਨਾ दूध दिया?
16 किलो दिया था भाई।
कौन से ਝੋਟੇ ਕੀ ਆ?
पंचायती बुल की भाई।
ਪੰਚਾਇਤੀ ਬੁੱਲ ਕੀ ਆ। ਦੇਖ ਸਕਦੇ ਦੋਸਤੋ, ਪੰਚਾਇਤ ਦੇ ਹਰਿਆਣੇ ਚ ਲਿਆ ਕੇ ਬਹੁਤ ਚੰਗੇ ਮਾਲੀ ਛੱਡੇ ਵੇ ਆ। ਦੇਖ ਸਕਦੇ ਆ, ਤੋਰ ਲਾ ਵੀ ਹੁਣ। ਦੇਖ ਸਕਦੇ ਆ, ਬਹੁਤ ਸੋਹਣੀ ਝੋਟੀ ਆ ਦੋਸਤੋ, ਸਿਰੇ ਦੀ ਝੋਟੀ ਆ ਦੋਸਤੋ ਪੂਰੀ। ਦੇਖ ਸਕਦੇ ਤੁਰਦੀ ਮਸਤੀ ਚ ਤੁਰਦੀ ਆ ਪੂਰੀ। ਦੇਖ ਸਕਦੇ ਆ, ਮੋੜ ਲਿਆ ਵੀ। ਦੇਖ ਸਕਦੇ ਆ ਕੱਦ ਕਾਠ ਦੋਸਤੋ, ਫੁੱਲ ਵੱਡੇ ਕੱਦ ਕਾਠ ਵਾਲੀ ਆ। ਕਈ ਵਾਰੀ ਵੀਡੀਓ 'ਚ ਛੋਟੀ ਲੱਗਦੀ ਹੁੰਦੀ ਆ। ਤੇ ਬਿਊਟੀ ਦੇਖੋ ਇਹਦੀ ਕਿੰਨੀ ਸੋਹਣੀ ਆ। ਕੱਲਾ ਕੱਲਾ ਦੋਸਤੋ ਅੰਗ ਇਹਦਾ ਚੁਣ ਚੁਣ ਕੇ ਲਾਇਆ ਵਾ ਕਰਮਾਂ ਵਾਲੀ ਦਾ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਬੋਲੀਂ ਨੰਬਰ।
70820 42706।
ਠੀਕ ਆ। ਤੇ ਆਪ ਜੇ किसी को ਝੋਟੀ चाहिए ਹੋਈ ਹਰਿਆਣੇ ਸੇ ਦਵਾ ਦੇਂਗੇ ਅਸੀਂ?
यहाँ पे व्यापार तो नहीं करते, वैसे देख लेंगे।
ਠੀਕ ਹੈ, ਠੀਕ ਹੈ।
ठीक है जी।
ਇਹ ਦੋਸਤੋ ਬਾਈ ਦਾ ਨੰਬਰ ਵੀ ਲਾ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਬਹੁਤ ਸੋਹਣੀ ਝੋਟੀ ਸੀ ਦੋਸਤੋ, ਤੇ ਵੀਡੀਓ ਸ਼ੇਅਰ ਕਰਿਓ। ਧੰਨਵਾਦ।